ਅੱਜ 6 ਸਤੰਬਰ ਹੈ। ਸਵੇਰ ਦੇ 7:30 ਵਜੇ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ। ਇਸ ਵੀਡੀਓ ਵਿੱਚ ਡੈਮਾਂ ਅਤੇ ਦਰਿਆਵਾਂ ਦੇ ਪਾਣੀ ਦੇ ਪੱਧਰ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ Pong Dam ਦੀ ਗੱਲ ਕਰਦੇ ਹਾਂ। Pong Dam ਦਾ ਪਾਣੀ ਦਾ ਪੱਧਰ 1394.57 ਫੁੱਟ ਹੈ, 1390 ਡੇਂਜਰ ਮਾਰਕ ਹੈ। ਉਸ ਤੋਂ ਇਹ 4 ਫੁੱਟ ਪਿਛਲੇ 3-4 ਦਿਨ ਤੋਂ ਉੱਪਰ ਹੀ ਚੱਲ ਰਿਹਾ ਵਾ। ਜੋ ਪਾਣੀ ਇੱਥੇ ਆ ਰਿਹਾ, ਉਹ 98,418 ਕਿਊਸਕ ਹੈ। ਜੋ ਛੱਡਿਆ ਜਾ ਰਿਹਾ, ਉਹ 99,673 ਕਿਊਸਕ ਹੈ। ਸੋ ਲਗਭਗ ਜਿੰਨਾ ਕੁ ਪਾਣੀ ਆ ਰਿਹਾ, ਉਨਾ ਕੁ, ਉਦੋਂ ਥੋੜ੍ਹਾ ਜਿਹਾ ਵੱਧ ਛੱਡਿਆ ਜਾ ਰਿਹਾ, ਜਿਸ ਨਾਲ ਡੈਮ ਦਾ ਲੈਵਲ ਉੱਥੇ ਕੁ ਮੇਨਟੇਨ ਰਹੇਗਾ। ਜੇ ਆਪਾਂ ਢਿੱਲਵਾਂ ਬਿਆਸ ਦਰਿਆ ਦੇ ਵਿੱਚ ਢਿੱਲਵਾਂ ਬ੍ਰਿਜ ਤੇ ਗੱਲ ਕਰਦੇ ਹਾਂ, ਤਾਂ ਉੱਥੇ 1,72,009 ਕਿਊਸਕ ਪਾਣੀ ਅੱਜ ਸਵੇਰੇ 6 ਵਜੇ ਵਗ ਰਿਹਾ ਵਾ। ਇਹ ਪਹਿਲਾਂ ਘਟ ਕੇ 1,61,000 ਤੱਕ ਵੀ ਆਇਆ, ਫਿਰ 1.67 ਤੇ ਹੁਣ 1.72, ਪਹਿਲਾਂ ਨਾਲੋਂ ਘੱਟ ਹੈ। ਪਹਿਲਾਂ 2,30,000 ਕਿਊਸਕ ਤੱਕ ਵੀ ਪਾਣੀ ਇੱਥੇ ਵਗਿਆ ਵਾ। ਹਰੀਕੇ ਹੈੱਡ ਦੇ ਵਿੱਚ ਅਪਸਟਰੀਮ ਦੇ ਵਿੱਚ 2,87,186 ਕਿਊਸਕ ਹੈ, ਜੋ ਕਿ 3.5 ਲੱਖ ਦੇ ਲਗਭਗ ਨੇੜਿਓਂ ਥੱਲੇ ਆਇਆ, ਤੇ ਜੋ ਪਾਣੀ ਛੱਡਿਆ ਜਾ ਰਿਹਾ, ਇਹ 2,70,315 ਕਿਊਸਕ ਹੈ। Satluj ਦਰਿਆ ਦੀ ਗੱਲ ਕਰ ਲਈਏ ਤਾਂ Bhakhra Dam ਦਾ ਲੈਵਲ 1678.14 ਕਿਊਸਕ ਹੈ। ਇਹ ਵੀ ਨੀਅਰ ਅਬਾਊਟ 1680 ਦੇ ਨੇੜਿਓਂ, 1679 ਤੋਂ ਉੱਪਰੋਂ ਹੌਲੀ ਹੌਲੀ ਥੱਲੇ ਨੂੰ ਆ ਰਿਹਾ। ਜੋ ਪਾਣੀ ਉੱਥੇ ਆ ਰਿਹਾ ਹੈ, ਉਹ 62,481 ਕਿਊਸਕ ਹੈ। 74,151 ਕਿਊਸਕ ਪਾਣੀ ਛੱਡਿਆ ਜਾ ਰਿਹਾ। ਤੇ ਡਾਊਨ ਸਟਰੀਮ ਰੋਪੜ ਦੇ ਵਿੱਚ ਪਾਣੀ 65,084 ਕਿਊਸਕ ਹੈ। ਤੇ ਫਿਲੌਰ ਰੇਲਵੇ ਬ੍ਰਿਜ ਤੇ 53,521 ਕਿਊਸਕ ਪਾਣੀ ਵਗ ਰਿਹਾ। ਤੇ ਯੂਸਫਪੁਰ ਗਿੱਦੜਪਿੰਡੀ, ਜਿੱਥੇ ਸਭ ਤੋਂ ਵੱਧ ਦਬਾਅ ਹੁੰਦਾ Satluj ਦਰਿਆ ਦਾ, ਉੱਥੇ 1,16,000 ਕਿਊਸਕ ਪਾਣੀ ਵਹਿ ਰਿਹਾ ਵਾ। ਸੋ ਇੱਥੇ ਵੀ ਪਾਣੀ ਲਗਾਤਾਰ ਘਟਿਆ। ਇਹ ਵੀ 2 ਲੱਖ ਕਿਊਸਕ ਤੋਂ ਉੱਪਰ ਵਗ ਰਿਹਾ ਸੀ, ਫਿਰ ਪਿਛਲੇ 2 ਕੁ ਦਿਨ ਤੋਂ ਲਗਾਤਾਰ ਪਾਣੀ ਇੱਥੇ ਘਟਿਆ ਵਾ। ਸੋ ਅੱਜ ਦੀ ਡੈਮਾਂ ਦੀ, ਦਰਿਆਵਾਂ ਦੀ ਰਿਪੋਰਟ ਹੈ। ਡੈਮ ਅਜੇ ਵੀ ਭਰੇ ਹੋਏ ਨੇ, ਪਰ ਪਾਣੀ ਜਿੰਨਾ ਕੁ ਆ ਰਿਹਾ, ਉਨਾ ਰਿਲੀਜ਼ ਹੋਈ ਜਾ ਰਿਹਾ ਵਾ। ਤੇ ਜੇਕਰ ਭਾਰੀ ਬਾਰਿਸ਼ਾਂ ਤੋਂ ਬਚਾਅ ਰਹਿੰਦਾ ਵਾ, ਤਾਂ ਫਿਰ ਸਥਿਤੀ ਹੌਲੀ ਹੌਲੀ ਹੁਣ ਕੰਟਰੋਲ ਦੇ ਵਿੱਚ ਆ ਸਕਦੀ ਹੈ।